ਭਾਰਤੀ ਏਜੰਸੀਆਂ ਦਾ ਮੁਖਬਰ ਅਤੇ ਅਮਿਤ ਸ਼ਾਹ ਨੂੰ ਚਿੱਠੀਆਂ ਲਿਖਣ ਵਾਲਾ Kanwarjit Singh U S A, ਜੋ ਬੱਬਰਾਂ ਵਿੱਚ ਰਲਿਆ ਹੋਇਆ ਹੈ ਅਤੇ ਸੰਘਰਸ਼ੀ ਸਿੰਘਾਂ ਦਾ ਨੁਕਸਾਨ ਕਰ ਰਿਹਾ ਹੈ। ਮੈਂ ਮਹਿਸੂਸ ਕਰਦਾ ਹਾਂ ਕਿ ਅਜਿਹੇ ਬੰਦਿਆਂ ਕਰਕੇ ਹੀ ਸਿੱਖ ਕੌਮ ਤੇ ਸਿੱਖ ਸੰਘਰਸ਼ ਨੂੰ ਵੱਡੀ ਸੱਟ ਵੱਜ ਰਹੀ ਹੈ। ਉਦੋਂ ਵੀ ਅਜਿਹੇ ਲੋਕ ਹੀ ਹੋਣਗੇ ਜਿਨ੍ਹਾਂ ਕਰਕੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਅਤੇ ਜਥੇਦਾਰ ਭਾਈ ਸੁਖਦੇਵ ਸਿੰਘ ਬੱਬਰ ਵਿੱਚ ਮਤਭੇਦ ਪੈਦਾ ਹੋਏ ਹੋਣਗੇ। ਅਜਿਹੇ ਕੈਟਾ ਮੁਖਬਰਾਂ ਕਰਕੇ ਹੀ ਹਥਿਆਰਬੰਦ ਸੰਘਰਸ਼ ਵਿੱਚ ਜਥੇਦਾਰ ਭਾਈ ਸੁਖਦੇਵ ਸਿੰਘ ਬੱਬਰ, ਜਥੇਦਾਰ ਭਾਈ ਤਲਵਿੰਦਰ ਸਿੰਘ ਬੱਬਰ, ਜਥੇਦਾਰ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ, ਭਾਈ ਜੁਗਰਾਜ ਸਿੰਘ ਤੂਫਾਨ ਤੇ ਹੋਰ ਸੂਰਮੇ ਫੜੇ ਗਏ ਹੋਣਗੇ। ਅਜਿਹੇ ਲੋਕਾਂ ਕਰਕੇ ਹੀ ਕੁਝ ਸਿੰਘ ਸੰਘਰਸ਼ ਤੋਂ ਮੁੱਖ ਮੋੜ ਜਾਂਦੇ ਹਨ, ਘਰ ਬੈਠ ਜਾਂਦੇ ਹਨ, ਨਿਰਾਸ਼ ਹੋ ਜਾਂਦੇ ਹਨ, ਹਕੂਮਤ ਦੇ ਤਸ਼ੱਦਦ ਦਾ ਸ਼ਿਕਾਰ ਬਣ ਜਾਂਦੇ ਹਨ। ਅਜਿਹੇ ਲੋਕ ਸਰਕਾਰਾਂ ਲਈ ਵੀ ਕੰਮ ਕਰਦੇ ਹਨ ਤੇ ਆਪਣੀ ਨਿੱਜੀ ਕੀੜ, ਈਰਖਾ ਤੇ ਦੁਸ਼ਮਣੀ ਕੱਢਣ ਲਈ ਪੰਥਕ ਜਜ਼ਬੇ ਵਾਲੇ ਸਿੰਘਾਂ ਨੂੰ ਨਿਸ਼ਾਨਾ ਬਣਾਉਂਦੇ ਹਨ ਤੇ ਧੀਆਂ ਭੈਣਾਂ ਦੀ ਇੱਜ਼ਤ ਰੋਲਦੇ ਹਨ। babbar khalsa ਤਾਂ ਗੁਰਮੁਖਾਂ, ਸ਼ਹੀਦਾਂ ਤੇ ਯੋਧਿਆਂ ਦੀ ਜਥੇਬੰਦੀ ਹੈ, ਪਰ ਇਹ ਬੰਦਾ Kanwarjit Singh U S A ਇਸ ਜਥੇਬੰਦੀ ਦਾ ਨਾਮ ਵਰਤ ਕੇ ਖਾਸ ਕਰਕੇ ਜਥੇਦਾਰ ਭਾਈ ਰੇਸ਼ਮ ਸਿੰਘ ਬੱਬਰ ਜਰਮਨੀ ਦਾ ਬੱਬਰਾਂ ਦੀ ਛਵੀ ਖਰਾਬ ਕਰ ਰਿਹਾ ਹੈ। ਇਸ ਬੰਦੇ ਨੇ ਜੁਝਾਰੂ ਸਿੰਘਾਂ ਨੂੰ ਵੀ ਨਹੀਂ ਬਖਸ਼ਿਆ। ਇਸ ਦੇ ਮਨ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਪਿਤਾ ਬਾਪੂ ਜੋਗਿੰਦਰ ਸਿੰਘ, ਸ਼ਹੀਦ ਭਾਈ ਹਰਦੀਪ ਸਿੰਘ ਨਿੱਝਰ, ਸ਼ਹੀਦ ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਦਲਜੀਤ ਸਿੰਘ ਬਿੱਟੂ, ਭਾਈ ਗਜਿੰਦਰ ਸਿੰਘ ਹਾਈਜੈਕਰ ਪ੍ਰਤੀ ਭਾਰੀ ਨਫ਼ਰਤ ਹੈ। ਇਸ ਨੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਨੂੰ ਵੀ ਮੰਦੇ ਸ਼ਬਦ ਬੋਲੇ ਸਨ, ਜੋ ਮੈਂ ਜਥੇਦਾਰ ਜੀ ਦੇ ਸਤਿਕਾਰ ਕਰਕੇ ਲਿਖਣ ਤੋਂ ਗੁਰੇਜ਼ ਕਰ ਰਿਹਾ ਹਾਂ। ਇਹ ਭਾਈ ਵਧਾਵਾ ਸਿੰਘ ਬੱਬਰ ਨੂੰ ਵੀ ਭਾਰਤੀ ਏਜੰਸੀਆਂ ਦਾ ਬੰਦਾ ਅਤੇ ਬੁੱਢਾ ਆਖ ਕੇ ਨਫ਼ਰਤ ਕੱਢਦਾ ਹੈ। ਇਹ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਸ਼ਹੀਦ ਭਾਈ ਬਲਵਿੰਦਰ ਸਿੰਘ ਪੰਜੋਲਾ ਦੀ ਸਪੁੱਤਰੀ ਅਤੇ ਢਾਡੀ bibi kiranjot kaur khalsa ਤੇ ਬੀਬੀ ਗੁਰਦੀਪ ਕੌਰ ਨੀਟੂ ਬਰਨਾਲਾ ਨੂੰ ਵੀ ਭੱਦੀ ਸ਼ਬਦਾਵਲੀ ਬੋਲ ਰਿਹਾ ਹੈ, ਜੋ ਕੋਈ ਸਿੱਖ ਸੋਚ ਵੀ ਨਹੀਂ ਸਕਦਾ। ਇਸ ਨੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਸਾਥੀ ਜੁਝਾਰੂ ਭਾਈ ਬਲਜੀਤ ਸਿੰਘ ਭਾਊ ਅਤੇ ਭਾਈ ਅਮਰਜੀਤ ਸਿੰਘ ਬਡਗੁੱਜਰਾਂ ਨੂੰ ਵੀ ਨਹੀਂ ਬਖਸ਼ਿਆ। ਇਸ ਨੇ bandi singh ਭਾਈ ਗੁਰਮੀਤ ਸਿੰਘ ਇੰਜੀਨੀਅਰ ਦੇ ਚਾਚਾ ਜੀ ਅਤੇ ਜੁਝਾਰੂ ਭਾਈ ਜਰਨੈਲ ਸਿੰਘ, ਜਿਨ੍ਹਾਂ ਨੇ ਨਰਕਧਾਰੀਆਂ ਨੂੰ ਸੋਧਿਆ ਸੀ, ਪ੍ਰਤੀ ਵੀ ਜ਼ਹਿਰ ਉਗਲਿਆ। ਜਿਹੜਾ ਵੀ ਇਸ ਨੂੰ ਸਮਝਾਉਣ ਦਾ ਕਰਦਾ ਹੈ, ਇਹ ਉਸੇ ਦੇ ਹੀ ਖਿਲਾਫ ਹੋ ਜਾਂਦਾ ਹੈ। ਇਸ ਨੂੰ ਆਪਣੇ ਸੀਨੀਅਰ ਸਿੰਘਾਂ ਦੀ ਵੀ ਪਰਵਾਹ ਨਹੀਂ। babbar khalsa ਤਾਂ ਧੀਆਂ ਭੈਣਾਂ ਦੀ ਪੱਤ ਬਚਾਉਂਦਾ ਹੁੰਦਾ ਸੀ, ਪਰ ਇਹ ਰੋਲ ਰਿਹਾ ਹੈ। ਇਸ ਨੇ ਅੱਜ ਮੇਰੀ ਸਿੰਘਣੀ ਬਾਰੇ ਵੀ ਬਕਵਾਸ ਕੀਤੀ ਹੈ ਅਤੇ ਭਾਈ bhupinder singh ਛੇ ਜੂਨ ਦੀ ਲੜਕੀ ਬਾਰੇ ਪਹਿਲਾਂ ਹੀ ਬੋਲ ਚੁੱਕਾ ਸੀ। ਇਸ ਨੇ ਮੈਨੂੰ bhupinder singh ਛੇ ਜੂਨ ਤੇ bibi kiranjot kaur khalsa ਨੂੰ ਮਾਰਨ ਦੀਆਂ ਧਮਕੀਆਂ ਵੀ ਦਵਾਈਆਂ। babbar khalsa ਜਥੇਬੰਦੀ ਨੂੰ ਚੁੱਪ ਨਹੀਂ ਰਹਿਣਾ ਚਾਹੀਦਾ। ਜਥੇਦਾਰ ਭਾਈ ਵਧਾਵਾ ਸਿੰਘ ਬੱਬਰ, ਜਥੇਦਾਰ ਭਾਈ ਰੇਸ਼ਮ ਸਿੰਘ ਬੱਬਰ, ਭਾਈ ਮਹਿਲ ਸਿੰਘ ਬੱਬਰ, ਭਾਈ ਮੋਹਨ ਸਿੰਘ ਸਿੰਘ ਦਾਸੂਵਾਲ ਬੱਬਰ, ਭਾਈ ਭੁਪਿੰਦਰ ਸਿੰਘ ਭਲਵਾਨ ਅਤੇ ਦੇਸ਼ ਵਿਦੇਸ਼ ਵਿੱਚ ਵਸਦੇ ਹੋਰ ਪੰਥਕ ਜਥੇਬੰਦੀਆਂ ਦੇ ਆਗੂ ਇਸ ਬੰਦੇ ਦੀ ਜਵਾਬ ਤਲਬੀ ਕਰਨ। ਇਹ ਸਮਾਂ ਚੁੱਪ ਰਹਿਣ ਦਾ ਨਹੀਂ, ਬਲਕਿ babbar khalsa ਜਥੇਬੰਦੀ ਵਿੱਚ ਵੜੇ ਇਸ ਸਰਕਾਰੀ ਬੰਦੇ ਨੂੰ ਨੰਗਾ ਕਰਨ ਦਾ ਹੈ। ਸਾਡੇ ਕੋਲ ਹਰ ਇੱਕ ਗੱਲ ਦੇ ਸਬੂਤ ਹਨ।